ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਦਾ ਨਾਰਾ ਵਜਿਆ ਤੇ ਭਾਜਪਾ ਵਾਲਿਆਂ ਨੇ ਤਾੜੀਆਂ ਮਾਰ ਕੇ ਮੇਜ਼ ਥਪਤਪਾ ਕੇ ਇਸ ਗਾ ਦਾ ਸਵਾਗਤ ਕੀਤਾ ਅੱਜ ਆ ਗਿਆ ਭਾਈ ਅਮਰਪਤ ਸਿੰਘ ਸਰਕਾਰ ਦੀਆਂ ਚੀਕਾਂ ਨਿਕਲ ਗਈਆਂ ਓਮ ਬਿਰਲਾ ਨੇ ਇੱਕ ਦਿਨ ਪਹਿਲਾਂ ਬਿਆਨ ਜਾਰੀ ਕਰਤਾ ਕਿ ਨਵਾਂ ਐਮੈਂਡਮੈਂਟ ਕੀਤੀ ਗਈ ਹੈ ਕਿ ਕੋਈ ਵੀ ਬੰਦਾ ਹੁਣ ਸੋਚ ਚੱਕਣ ਤੋਂ ਬਾਅਦ ਕੋਈ ਨਾਰਾ ਨਹੀਂ ਮਾਰੂਗਾ ਪਤਾ ਸੀਗਾ ਕਿ ਆ ਗਿਆ ਪਤੰਦਰ ਜਿਹੜਾ ਪਾਰਲੀਮੈਂਟ ਦੇ ਹਿੱਕ ਤੇ ਚੜ ਕੇ ਖਾਲਸਾ ਦਾ ਨਾਰਾ ਮਾਰੂਗਾ ਤੁਨ ਪਹਿਲਾਂ ਗਿਆ ਸੀਗਾ ਕਿ ਦੇਸ਼ ਕਿਸੇ ਦਾ ਪਿਓ ਦਾ ਨਹੀਂਗਾ ਹਰ ਬੰਦੇ ਨੂੰ ਜਵਾਬ ਦੇਣਾ ਆਉਂਦਾ ਹੈ ਅੱਜ ਜਿਸ ਤਰ੍ਹਾਂ ਸਰਕਾਰ ਦੀਆਂ ਚੀਕਾਂ ਨਿਕਲੀਆਂ ਵਾਣਿ ਚੋ ਕੱਟੀ ਮੱਛੀਆਂ ਜਿਸ ਤਰ੍ਹਾਂ ਸਰਕਾਰ ਤੜਫੀ ਜਿਹੜੇ ਨਾਰੇ ਮਾਰਦੇ ਸੀ ਜਿਹੜੇ ਦਮਕ ਜੇ ਮਾਰਦੇ ਸੀਗੇ ਅੱਜ ਲੰਬੇ ਨਹੀਂ ਪਾਰਲੀਮੈਂਟ 'ਚ ਕਿਸ ਤਰ੍ਹਾਂ ਅਮਰਪਾਲ ਦੀ ਸੋਹ ਚਕਾਉਣ ਦੀ ਰਸਮ ਨਭਾਈ ਗਈ ਫੋਟੋਆਂ ਵੀਡੀਓ ਤੱਕ ਤੇ ਪਾਬੰਦੀ ਲਾਈ ਗਈ ਇਹ ਖੋਫ ਹੈ ਖਾਲਸੇ ਦਾ ਇਹ ਖੋਫ ਹੈ ਦਸ਼ਮੇਸ਼ ਦੀ ਕੌਮ ਦਾ ਤੇ ਖੋਫ ਹੋਣਾ ਚਾਹੀਦਾ ਸਰਕਾਰਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਜਿਹੜੀ ਕੌਮ ਨਾਲ ਤੁਸੀਂ ਪੰਗਾ ਲੈਂਦੇ ਹੋ ਇਹ ਦਸ਼ਮੇਸ਼ ਦੀ ਕੌਮ ਆ ਇਹ ਇਕਲੀ ਕੱਤੀ ਭਾਜੀ ਮੂੜਦੀ ਹੈ ਅੱਜ ਵੀ ਘਟਨਾਕ੍ਰਮ ਨੇ ਜੋ ਵਾਪਰੇ ਪਾਰਲੀਮੈਂਟ ਚ ਉਹਨੇ ਸਾਬਤ ਕਰਤਾ ਕਿ ਵਕਿਆ ਇਹ ਸ਼ੇਰਾਂ ਦੀ ਕੌਮ ਆ ਤੇ ਸ਼ੇਰਾਂ ਦੀ ਕੌਮ ਦੇ ਮੂਰੇ ਗਿੱਦੜ ਕੋਲੋਂ ਨਾ ਨਹੀਂ ਕਰ ਸਕਦੇ ਖੋਫ ਚ ਰਹਿਣਗੇ ਤੇ ਕੋਸ ਰਹਿਣਾ ਚਾਹੀਦਾ ਵੀ ਹੈ। ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਦਾ ਨਾਹਰਾ ਵਜਿਆ ਤੇ ਭਾਜਪਾ ਵਾਲਿਆਂ ਨੇ ਤਾੜੀਆਂ ਮਾਰ ਕੇ ਮੇਜ ਥਪਥਪਾ ਕੇ ਇਸ ਗਾ ਦਾ ਸਵਾਗਤ ਕੀਤਾ। ਅੱਜ ਆ ਗਿਆ ਭਈ ਅਮਰਪਤ ਸਿੰਘ। ਸਰਕਾਰ ਦੀਆਂ ਚੀਕਾਂ ਨਿਕਲ ਗਈਆਂ। ਓਮ ਬਿਰਲਾ ਨੇ ਇੱਕ ਦਿਨ ਪਹਿਲਾਂ ਬਿਆਨ ਜਾਰੀ ਕਰਤਾ ਕਿ ਨਵਾਂ ਐਮੈਂਡਮੈਂਟ ਕੀਤੀ ਗਈ ਹੈ। ਕਿ ਕੋਈ ਵੀ ਬੰਦਾ ਹੁਣ ਸੋਚ ਚੱਕਣ ਤੋਂ ਬਾਅਦ ਕੋਈ ਨਾਰਾ ਨਹੀਂ ਮਾਰੂਗਾ ਪਤਾ ਸੀਗਾ ਕਿ ਆ ਗਿਆ ਪਤੰਦਰ ਜਿਹੜਾ ਪਾਰਲੀਮੈਂਟ ਦੇ ਹਿੱਕ ਤੇ ਚੜ ਕੇ ਖਾਲਸਾ ਦਾ ਨਾਰਾ ਮਾਰੂਗਾ ਤੁਨ ਪਹਿਲਾਂ ਕਿਹਾ ਸੀਗਾ ਕਿ ਦੇਸ਼ ਕਿਸੇ ਦਾ ਪਿਓ ਦਾ ਨਹੀਂਗਾ ਹਰ ਬੰਦੇ ਨੂੰ ਜਵਾਬ ਦੇਣਾ ਆਉਂਦਾ ਹੈ ਅੱਜ ਜਿਸ ਤਰ੍ਹਾਂ ਸਰਕਾਰ ਦੀਆਂ ਚੀਕਾਂ ਨਿਕਲੀਆਂ ਪਾਣੀ ਚ ਕੱਡੀ ਮੱਛੀਆ ਜਿਸ ਤਰ੍ਹਾਂ ਸਰਕਾਰ ਤੜਫੀ ਜਿਹੜੇ ਨਾਰੇ ਮਾਰਦੇ ਸੀ ਜਿਹੜੇ ਦਮਕ ਜੇ ਮਾਰਦੇ ਸੀਗੇ ਅੱਜ ਲੰਬੇ ਨਹੀਂ ਪਾਰਲੀਮੈਂਟ ਚ ਕਿਸ ਤਰ੍ਹਾਂ ਅਮਰਪਾਲ ਦੀ ਸੋਚ ਕੋਉਣ ਦੀ ਰਸਨ ਨਵਾਈ ਗਈ ਫੋਟੋਆਂ ਵੀਡੀਓ ਤੱਕ ਤੇ ਪਾਬੰਦੀ ਲਾਈ ਗਈ ਇਹ ਖੋਫ ਹੈ ਖਾਲਸੇ ਦਾ ਇਹ ਖੋਫ ਹੈ ਦਸ਼ਮੇਸ਼ ਦੀ ਕੌਮ ਦਾ ਤੇ ਖੋਫ ਹੋਣਾ ਚਾਹੀਦਾ ਸਰਕਾਰਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਜਿਹੜੀ ਕੌਮ ਨਾਲ ਤੁਸੀਂ ਪੰਗਾ ਲੈ ਲੈਂਦੇ ਹੋ ਇਹ ਦਸ਼ਮੇਸ਼ ਦੀ ਕੌਮ ਹੈ ਇਹ ਇੱਕੀ ਦੀ 31 ਭਾਜੀ ਮੂੜਦੀ ਹੈ ਅੱਜ ਦੇ ਘਟਨਾਕ੍ਰਮ ਨੇ ਜੋ ਵਪਰੇ ਪਾਰਲੀਮੈਂਟ ਚ ਉਹਨੇ ਸਾਬਤ ਕਰਤਾ ਕਿ ਵਕਿਆ ਇਹ ਸ਼ੇਰਾਂ ਦੀ ਕੌਮ ਹੈ ਤੇ ਸ਼ੇਰਾਂ ਦੀ ਕੌਮ ਦੇ ਮੂਰੇ ਗਿੱਦੜ ਕੋਲੋਂ ਨਾ ਨਹੀਂ ਕਰ ਸਕਦੇ ਖੋਫ ਚਿਰਨਗੀ ਤੇ ਖੋਫ ਰਹਿਣਾ ਚਾਹੀਦਾ ਵੀ ਹੈ